ਅੱਜਾਰੇ ਜਿਸ ਇਸ ਨੇ ਨਾਨਕਪੁਰਾ ਥੇ ਪਿੰਡ ਆ ਵਿਧਾਨ ਸਭਾ ਹਲਕਾ ਜਾਲੇ ਦਾ ਔਰ ਗੁਰਦਯੂਪੁਰਾ ਨਾਨਕਪੁਰਾ ਥੇ ਤੇ ਨੈਤਪੁਰਾ ਕਿੰਨਾ ਪਿੰਡਾਂ ਜਾ ਕੇ ਨੌਰ ਬੰਦਾ ਨੂੰ ਸਬਾਨ ਦੇਖ ਕੇ ਆਏ ਜਿੰਨੂੰ ਜਿੰਨੂੰ ਚਾਹੀਦਾ ਫਸਲਾਂ ਵੇਖ ਕੇ ਆਏ ਆ ਲੋਕਾਂ ਦਾ ਕੀ ਨੁਕਸਾਨ ਹੋਇਆ ਕਿਉਂਕਿ ਅੱਜ ਗਰਦੌੜੀਆਂ ਸ਼ੁਰੂ ਕਰਾਈਆਂ ਤੇ ਸਾਰੇ ਸਰਪੰਚਾਂ ਨੂੰ ਨੰਬਰ ਦਾ ਖਹਿ ਕੇ ਆ ਕਿ ਆਪੋ ਆਪਣੀ ਗਰਦੌੜੀ ਕਰਾਓ ਘਰਾਂ ਦੇ ਜਾ ਨੁਕਸਾਨ ਹੋਇਆ ਹੋਰੀ ਵੀ ਕਰਾਓ ਜਿਹੜੇ ਪਸ਼ੂ ਤੁਹਾਡੇ ਮਰ ਗਏ ਉਹਨਾਂ ਦੀ ਵੀ ਕਰਾਓ ਝੋਨਾ ਜਿਹੜਾ ਖਰਾਬ ਹੋਇਆ ਉਹਨਾਂ ਦੀ ਵੀ ਕਰਾਓ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਰਿਆਂ ਨੂੰ ਕਹਿ ਕਹਿ ਦੱਸ ਕਹਿ ਕਿਉਂਕਿ ਸੀਐਮ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਤਾਂ ਕਿ 15 ਅਕਤੂਬਰ ਤੱਕ ਜਿਹੜਾ ਆਪਾਂ ਮੁਆਵਜ਼ਾ ਦੇਣਾ ਉਹਦਾ ਸੀਐਸ ਸਵੇ ਦੇ ਮੀਟਿੰਗ ਕੀਤੀ ਸਾਰੇ ਅਫਸਰਾਂ ਨਾਲ ਸਭ ਨੂੰ ਹਦਾਇਤਾਂ ਕਰਤੀਆਂ ਕਿ ਜਿਹੜਾ 15 ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਦੇ ਜਾਣੇ ਬਸ ਜਿਹੜਾ ਉਹ ਸਾਨੂੰ ਕਰਤਾਬ ਦੀ ਕਰਕੇ ਦਿਓ ਸਰਵੇ ਕਰਕੇ ਦੋ ਤਾਂ ਜੋ ਇਹ ਲੋਕਾਂ ਨੂੰ ਬਲੋ ਜਿਹੜਾ ਜਿਹੜਿਆਂ ਉਹਨਾਂ ਦਾ ਮੁਆਵਜ਼ਾ ਜਿਹੜਾ ਉਹ ਦੇ ਸਕੀਏ ਦਵਾਦੀ ਤੋਂ ਪਹਿਲਾਂ ਪਹਿਲਾਂ ਸਦਾ ਮੁਆਵਜ਼ਾ ਜਿਹੜਾ ਅੱਜ ਕੋ ਦਵਾਦੀ ਹੋ ਗਿਆ 15 ਦਿਨ ਦੇ ਵਿੱਚ ਉਹ ਸਾਦੇ ਹਲਕੇ ਦੀ ਕਰਵਾਉਦੀ ਹੋ ਜੀ ਹਾਂ ਸਰ ਕਿਹੜੀ ਸਾਰੇ ਅਫਸਰਾਂ ਨਾਲ ਮੀਟਿੰਗ ਕੀਤੀ ਗਈ ਮਾਰਨਿੰਗ ਕਿਹੜੇ ਕਿਹੜੇ ਅੱਜ ਸਵੇਰੇ ਐਸ.ਡੀ.ਐਮ ਤਸਵੀਰਦਾਰ ਪਟਵਾਰੀ ਪੀ.ਡਬਲਯੂ.ਡੀ.ਐਸ.ਟੀ.ਓ ਜੀ ਸਾਰੇ ਮਹਿਕਮਿਆਂ ਜਿਨ੍ਹਾਂ ਦੀ ਡਿਊਟੀ ਲੱਗੀ ਆ ਸਭ ਤੋਂ ਮਤਲਬ ਇਹ ਕਿਹਾ ਗਿਆ ਕਿ ਤੁਸੀਂ ਜਦ ਜਿਹੜਾ ਇਹ ਗਰਗੌਦੀ ਕਰਕੇ ਹੱਤਾਂ ਦਾ ਸਰਵੇ ਕਰਕੇ ਸਾਨੂੰ ਦਿਓ ਕਿ ਕਿੰਨੇ ਦਿਨ ਦਾ ਟਾਈਮ ਹੈ 15 ਦਿਨ ਦਾ ਹਾਂ 15 ਦਿਨ ਤੋਂ ਕਿਹੜੀ ਪਾਰਟੀ ਦਾ ਕਿਹੜੀ ਨਹੀਂ ਉਹ ਗਰਗੌਦੀ ਵਿਚਾਰੇ ਆਪ ਹੀ ਬਹਿਨੇ ਤੁਸ ਫਿਰਦੇ ਉਹ ਤਾਂ ਆਪ ਹੀ ਪਾਰਟੀ ਬਾਜੀ ਲੱਗਦੀ ਆ ਅਸੀਂ ਵੀ ਕਿਸੇ ਨੂੰ ਪੁੱਛਦੇ ਕਿ ਪਾਰਟੀ ਬਾਜੀ ਕੌਣ ਹੈ ਕੌਣ ਹਰ ਪੀੜ ਤੋਂ ਨਾ ਚਾਹੀਦਾ ਬੰਦਾ ਹਰ ਹਰ ਪੀੜ ਤੋਂ ਦਾ ਮੁਆਵਜ਼ਾ ਮਿਲੂਗਾ ਹਰ ਹਰ ਪੀੜ ਤੋਂ ਸੂਰਤ ਮਿਲੂਗੀ ਜੋ ਸਰਕਾਰੀ ਤੌਰ ਤੇ ਬਣਦੀ ਆ ਇਸ ਕਰਕੇ ਕੋਈ ਵਿਰੋਧੀ ਪਾਰਟੀ ਆ ਕੀ ਕਹਿੰਦੀ ਆ ਕੀ ਨਹੀਂ ਕਹਿੰਦੀ ਆ ਕਈ ਜਾਣਦਾ ਉਹਦਾ ਕੋਈ ਫਰਕ ਨਹੀਂ ਸਰਪਾਲ ਸਿੰਘ ਸਾਹਿਬ ਅਕਸਰ ਨੋਟਾ ਦੇ ਨਾਮ ਉਹ ਜਿਹੜੇ ਨੋਟ ਨੋਟ ਬੰਦ ਰਹੇ ਉਹ ਤੇ ਤੁਹਾਡੇ ਸਭ ਨੇ ਸਾਡੇ ਕਹਿੰਦੀ ਲੋੜ ਨਹੀਂ ਪਈ ਕਹਿੰਦੀ ਹੱਤੀ ਥੋਣੀ ਜਿਹੜੇ ਦੂਜੇ ਕਾਲੀਦਾਲ ਦੇ ਪ੍ਰਧਾਨ ਉਹਨਾਂ ਨੇ ਖੈਰਤਾ ਕਿ ਉਹ ਐਚਪੀਸੀ ਦੇ ਪੈਸੇ ਆ ਚਲੋ ਉਹ ਕੀ ਕਰਦੇ ਆ ਕੀ ਨਹੀਂ ਅਸੀਂ ਆਪਣਾ ਕੰਮ ਕਰਦੇ ਆ ਤੁਹਾਡੇ ਸਾਹਮਣੇ ਅਸੀਂ ਦਾ ਸਰ ਬੀਤੇ ਦਿਨੀ ਉਹਨਾਂ ਦਾ ਪਿਆਰ ਆ ਕਿ 2027 ਤੇ ਸਟੱਲ ਸਰਕਾਰ ਬਣਾਓ ਅਸੀਂ ਮਾਕਰ ਤੋਂ ਲੈ ਕੇ ਪਾਕਿਸਤਾਨ ਤੱਕ ਪ੍ਰਤੀਭਾਨ ਬਣਾਵਾ ਉਹ ਤਾਂ ਉਹ ਗੱਲਾਂ ਕਰਦਾ ਸੁਖਬੀਰ ਬਾਦਲ ਜਿਹੜੀਆਂ ਕਦੀ ਹੋਣੀਆਂ ਨਹੀਂ ਉਹ ਤਾਂ ਬੜੀਆਂ ਗੱਲਾਂ ਕਰਦਾ ਪਤਾ ਨਹੀਂ ਕੀ ਕਹਿ ਦਿੰਦਾ ਉਹ ਛੱਡੋ ਜੀ ਗੱਲ ਹੀ ਸੀਰੀਅਸ ਨਹੀਂ ਲੈਣੀ ਚਾਹੀਦੀ ਚਲੋ ਜੀ ਕੋਈ ਗੱਲ ਅਖਲਾ ਦੇ ਰੱਖ ਲੈ ਆ ਜਾ ਬਖਿਆ ਬਰਾਦੇ ਆ ਦਵਾਈਆਂ ਦੇ ਖਾ ਬਖੀ ਆਪਣੇ ਡਿਊਟ ਤੇ ਵੀ ਹਾਂ ਵੀ ਅਗਲੀ ਵੀ ਬਰਾ ਬੇਟੀਆਂ ਪਾ ਰੀਆਂ ਇੱਕ ਇਹਨਾ ਉਧਰ ਫੜੇ ਜੋ ਇੱਕ ਇਹਨਾ ਉਧਰ ਪਾਏ ਇੱਥੇ ਪਾਏ ਸਰ ਆ ਆਪਣੇ ਇਹ ਮੱਛਰ ਨਹੀਂ ਆ ਮੱਛਰ ਨਹੀਂ ਨਹੀਂ ਪਾਣੀ ਦੀ ਨਹੀਂ ਨਹੀਂ ਬਾਤ ਲੈ ਆਪੋ ਇਕ ਡਾਲੋ ਚੱਲੋ ਆ ਡਾਲੋ ਨਾ ਡਾਲੋ ਦੋ ਦੇ ਸੋਭਾ ਹੱਜ ਉਹ ਤੇ ਤੇ ਨਾ ਪਰ ਪਲ ਆ ਜਿਹੜੀ ਕਮੀ ਰਹਦੀ ਆ ਆ ਬੱਛੀ ਆ ਮੰਨ ਆ ਜਾਈ ਆਏਗੀ ਵਕਤ ਤੇ ਰਹਿਣਾ ਆਪਣਾ ਮਾਰਨਾ ਆ ਕੋਈ ਬੈਠੇ ਆ ਦੇ ਦੇ ਦਾ कब पर आब आ रही है चाबी और वो तो लग जा वो तो जाना मार